ਪਰ ਹੋ ਮਾੜਾ ਜਿਹਾ ਮੈਂ ਪਾ ਕੇ ਦੇਖਾਂ।
ਉਹ ਤੇ
ਖੁੱਲੀ ਕਰੀ ਪਈ ਐ ਕੰਜਰ ਦੇ, ਉਹਦਾ ਡੱਕ ਡੱਕ ਕਰੀ ਜਾਂਦਾ, ਰੈਲੀ ਪਿਆ ਤਾਂ ਵਿੱਚ।
ਬੇ ਇਹ ਤਾਂ ਨਾਲੇ ਲੋਟ। ਕੱਪੜਾ ਲੀੜਾ ਨਾ ਸਾਰਾ ਧੋਣ ਵਾਲਾ ਪਿਆ ਹੈਗਾ। ਇੱਕ ਤਾਂ ਜਵਾਕ ਜੇ ਨੀ ਘਰੇ ਖੜਦੇ, ਪਤਾ ਨੀ ਕਿੱਧਰ ਲੰਘ ਗਏ। ਆਪ ਵੀ ਨੀ ਘਰੇ ਖੜਦਾ ਹੈਗਾ। ਓਹੋ। ਹੋ ਲੈ ਸੱਚ, ਮਸ਼ੀਨ ਤਾਂ ਖਰਾਬ ਆ, ਹਜੇ ਤੱਕ ਨਾ ਕੰਜਰ ਆਇਆ ਨੀ ਹੈਗਾ ਮਸ਼ੀਨ ਵਾਲਾ। ਕਿਹੜਾ ਵੇਲਾ ਹੋ ਗਿਆ ਫੋਨ ਕਰੇ ਨੂੰ ਵੀ ਭਾਈ ਮਸ਼ੀਨ ਦੇਖ ਜਾ ਕੇ, ਮੈਂ ਤਾਂ ਕੱਪੜੇ ਧੋਣੇ ਸੀਗੇ। ਮੈਂ ਕਰਦੀ ਆ ਨਾ ਫੋਨ ਲਾਉਣੀ ਆ। ਫੋਨ ਲਾਵਾਂ ਵੀ ਦੱਸ ਭਲਾ ਤੂੰ ਆ ਜਾ, ਅਸੀਂ ਤਾਂ ਧੋਣਾ ਕੱਪੜਾ ਲੀੜਾ। ਮਸਾਂ ਤਾਂ ਧੁੱਪਾਂ ਜਿਹੀਆਂ ਲੱਗਣ ਲੱਗੀਆਂ ਨੇ। ਤੇ ਚੱਕ ਲਾ ਹੁਣ। ਹੈਲੋ।
ਹੈਲੋ, ਕੈਲਾ ਬੋਲਦਾ।
ਵੇ ਕੈਲਾ ਦਾ ਬੋਲਦਾ ਠੀਕ ਆ, ਮੈਨੂੰ ਪਤਾ, ਮੈਂ ਫੋਨ ਹੀ ਕੈਲੇ ਨੂੰ ਲਾਇਆਗਾ। ਵੇ ਤੂੰ ਮਸ਼ੀਨ ਤਾਂ ਲੋਟ ਕਰ ਜਾ ਕੇ। ਵੇ ਉਹ ਸੁਕਾਉਣ ਵਾਲੀ ਤਾਂ ਚੱਲਣ ਲੱਗ ਗਈ ਹੁਣ, ਹੁਣ ਅੱਗ ਲੱਗਣੀ, ਇੱਧਰਲੀ ਖੜ ਗਈ ਧੋਣ ਵਾਲੀ।
ਕੋਈ ਚੱਜ ਨਾਲ ਕਰਾ ਲੈ, ਨਾ ਤਾਂ ਤੂੰ ਪੈਸੇ ਲਾਉਂਦੀ ਐ, ਕੋਕਲਾ ਪਾਪੜੀ ਕਰਵਾਉਣੀ।
ਵੇ ਪਹਿਲਾਂ ਵੀ ਤਾਂ ਤੂੰ ਮੈਥੋਂ ਲੈ ਗਿਆ 500 ਰੁਪਏ।
500 ਤੋਂ ਲੈ ਗਿਆ, ਕਿੱਥੇ ਲੈ ਗਈ ਐ? ਪੈਸੇ ਲਾਉਣ ਵਾਲੀ ਕਾਹਨੂੰ ਖੜਦੀ ਐ ਇਹ ਮਸ਼ੀਨ?
ਵੇ ਪੈਸੇ ਲੈ ਲਈ ਹੁਣ ਇਹਦਾ, ਅੱਗੇ ਤਾਂ ਦੋਨੇ ਗੇੜੇ ਚੱਲਦੇ ਸੀ ਐਵੇਂ, ਹੁਣ ਇੱਕੋ ਹੀ ਗੇੜੇ ਐ ਘੁੰਮੀ ਜਾਂਦੀ ਆ, ਘੁੰਮੀ ਹੋਈ ਜਾਂਦੀ ਆ।
ਚੱਜ ਨਾਲ ਰੁਪਈਏ ਲਾ ਦੇ, ਨਵੀਂ ਰਿਪੇਅਰ ਕਰਵਾ ਲੈ ਸਾਰੀ।
ਵੇ ਮੈਂ ਤਾਂ ਆਹੀ ਵਾਰੀ ਦੇਖੂੰਗੀ, ਲੋਟ ਰਹੀ ਠੀਕ ਆ, ਨਹੀਂ ਮੈਂ ਤਾਂ ਨਵੀਂ ਚੱਕ ਲਿਆਉਂਗੀ ਕਾਟ ਕੇ ਤੇ।
2 ਰੁਪਈਏ ਤਾਂ ਲਾਉਂਦੀ ਨੀ, ਚੰਗਾ ਫੋਨ ਕੱਟ, ਮੈਂ ਉਹਨਾਂ ਦਾ ਜੀਤੋ ਦਾ ਪੱਖਾ ਲੋਟ ਕਰੀ।
ਕਰਦੇ ਕਰਦੇ ਛੇਤੀ ਆ ਜੀ।
ਆ ਗਿਆ।
ਪਤਾ ਨੀ ਆਊ, ਪਤਾ ਨੀ ਨਾ, ਰੋਜ਼ ਹੀ ਕਹਿੰਦਾ ਰਹਿੰਦਾ ਗਾ ਆਉਣਾ ਮੈਂ। ਕਿਹੜੀ ਮਸ਼ੀਨ ਲੋਟ ਕਰਦਾ, ਠੱਕਾ ਭੋਰਦਾ ਫਿਰਦਾ ਇਹ ਤਾਂ। ਲੈ ਦੇਖਾਂ ਉੱਠ ਕੇ, ਅੰਦਰ ਹੀ ਧਰਿਆ ਮੈਂ ਫੋਨ ਦੇ, ਇਹਦਾ ਤਾਂ ਹੀ ਨੀ ਪਤਾ ਕੰਜਰ ਦਾ ਚੱਕ ਹੀ ਲੈ ਜਾਵੇ।
ਕੋਈ ਕਰਿਓ ਕੋਈ ਓਏ। ਪਹਿਲਾਂ ਮਿਸਤਰੀ ਆਇਆ। ਓਏ ਕਿਹੜੀ ਹੈ ਮਸ਼ੀਨ, ਹੁਣ ਬਾਹਰ ਤਾਂ ਆਇਓ। ਓਏ ਆ ਗਏ, ਕਿਹੜੇ ਰੰਗ ਦਾ ਬਣ ਕੇ ਬਹਿ ਗਈ। ਓਏ ਆ ਜਾ, ਜੰਮੇ ਜੀ ਲੋਟ ਕਰਾਉਣੀ ਹੈ, ਸਾਡੇ ਕੋਲ ਵੀ ਟਾਈਮ ਘੱਟ ਹੀ।
ਵੇ ਆ ਗਿਆ।
ਓਏ ਆ ਗਿਆ।
ਸ਼ੁਕਰ ਆ ਕੋਈ ਟਾਈਮ ਨਾਲ ਆ ਗਿਆ।
ਕੋਈ ਟਾਈਮ ਸਾਡੇ ਕਾਹਦੇ ਹੁੰਦੇ ਨੇ, ਤੂੰ ਦਿਖਾ ਕੇ ਦਿਖਾਉਂਦੇ।
ਤੇ ਤੂੰ ਕਿਹੜਾ ਛੇਤੀ ਆਉਣਾ, ਤੂੰ ਤਾਂ ਆਪ ਬਾਰਾਂ ਫਿਰ ਕੇ ਆਉਣਾ ਹੁੰਦਾ।
ਇਹਨੂੰ ਹੋ ਕੀ ਆ?
ਹੋਣਾ ਕੀ ਆ, ਖਬਰ ਕਿਵੇਂ ਲੋਟ ਕਰਕੇ ਜਾਨਾ ਗਾ, ਦੂਜੇ ਦਿਨ ਖੜ ਜਾਂਦੀ ਆ।
ਓਏ, ਨਵੀਂ ਤਾਂ ਮਸ਼ੀਨ ਪਈ ਐ, ਇਹਨੂੰ ਕੀ ਹੋਇਆ?
ਨਵੀਂ ਕਿਵੇਂ, ਤਾਂ ਆਹੀ ਵਾਰ ਲੋਟ ਕਰਾਉਂਗੀ, ਲੋਟ ਰਹੀ ਠੀਕ ਆ, ਨਹੀਂ ਮੈਂ ਤਾਂ।
ਕੰਜਰ ਦੀ ਰਜਾਈ ਤਾਂ ਨਹੀਂ ਖੁੱਲੀ ਕਰੀ ਪਈ ਐ।
ਵੇ ਆਹ ਦੋ ਤਾਂ ਕੱਪੜੇ ਜੀ ਜਵਾਕਾਂ ਦੇ ਧੋਣੇ ਸੀ।
ਓਏ ਰਜਾਈਆਂ ਮਾਰ ਮਾਰ ਤਾਂ ਨਾਸ ਕਰੀ ਪਈ ਐ। ਚੱਜ ਨਾਲ ਕਰਾ ਲੈ, ਜੇ ਦੋ ਕੱਪੜੇ ਧੋਏ ਨਹੀਂ ਇਹ ਵੀ ਜਾਊਗੀ।
ਐ ਕਿਵੇਂ ਜਾਊਗੀ? 17-18 ਹਜ਼ਾਰ ਰੁਪਏ ਲਾਇਆਗਾ। ਇੱਧਰੋਂ ਕੇ ਖੰਘ ਨਾਲ ਇੱਥੇ ਖੰਘ ਰਿਹਾ ਮੇਰੇ।
ਹਾਂ, ਪਰ ਹੁਣ ਮਾੜਾ ਮੈਂ ਪਾ ਕੇ ਦੇਖਾਂ ਤਾਂ।
ਉਹ ਤੇ ਪਰੇ ਪਲੱਗ ਜਾ।
ਓਏ ਆ ਦੇ।
ਇਹ ਤਾਂ ਨਹੀਂ ਛੇੜੀ, ਇਹ ਤਾਂ ਚੱਲਦੀ ਐ।
ਆਂਦੀ ਐ।
ਬੇਰੂ ਕੀ ਹੋ ਗਿਆ?
ਓਏ ਖੁੱਲੀ ਕਰੀ ਪਈ ਐ, ਕਹਿੰਦੇ ਆਹ ਡੱਕ ਡੱਕ ਕਰੀ ਜਾਂਦਾ, ਰੈਲੀ ਪਿਆ ਤਾਂ ਵਿੱਚ।
ਬੇ ਇਹ ਤਾਂ ਨਾਲੇ ਲੋਟ ਆ, ਇੱਧਰਲੀ ਆ।
ਇਹਦਾ ਰੈਲਾ ਹੋ ਗਿਆ ਬੈਰਿੰਗ ਕੰਜਰ ਦਾ, ਉਹ ਵਿੱਚ ਤੁਰਿਆ ਫਿਰਦਾ, ਲੈ ਕਰ ਲੈ ਗੱਲਾਂ, ਟੁੱਟਿਆ ਪਿਆ ਬੈਰਿੰਗ।
ਇੱਧਰ ਹੋ ਕੇ ਦੇਖ ਤੂੰ।
ਉਹ ਮੈਂ ਕੀ ਸਵਾਹ ਦੇਖਾਂ, ਸਾਰੀ ਖੁੱਲੀ ਕਰੀ ਪਈ ਐ, ਪਤਾ ਨੀ ਕੀ ਪਾਈ ਗਈ ਐ।
ਬੇ ਮੈਂ ਕੀ ਪਾਉਣਾ, ਪਤਲੇ ਪਤਲੇ ਜਿਹੇ ਕੱਪੜੇ ਨੇ ਸਾਡੇ ਜਵਾਕਾਂ ਦੇ, ਲੋਰਾਂ ਪੈਂਟਾਂ।
ਉਹ ਮੇਰੀ ਗੱਲ ਸੁਣ ਲੈ।
ਹਾਂ।
ਜਾਂ ਤਾਂ ਦੇ ਦੇ ਇਹਨੂੰ ਕਬਾੜ ਚ, ਜਾਂ ਚੱਜ ਨਾਲ ਕਰਾ ਲੈ।
ਪਰੇ ਕਰ ਤੂੰ, ਬੰਦ ਕਰ ਇਹਨੂੰ। ਕਬਾੜ ਵਾਲੀ ਐ ਮੇਰੀ ਨਵੀਂ ਮਸ਼ੀਨ?
ਓਏ ਕਬਾੜ ਵਾਲੀ ਨਹੀਂ, ਤੂੰ ਚੱਜ ਨਾਲ ਰੁਪਈਏ ਲਾ ਦੇ, 2 ਰੁਪਈਏ, ਤਾਂ ਚੱਜ ਨਾਲ ਪੈਸੇ ਲਾ ਦੇਂਗੀ ਤਾਂ ਚੱਲੀ ਜਾਊ, ਨਹੀਂ ਚੱਲਦੀ ਨਹੀਂ।
ਤੂੰ ਦੱਸ ਦੇ ਫਿਰ ਚੱਜ ਨਾਲ ਕਿਵੇਂ ਲਾਵਾਂ?
ਤੂੰ ਲਾਉਣ ਵਾਲੀ ਬਣ, ਕਰ ਤਾਂ ਮੈਂ ਆਪੇ ਹੀ ਦਊਂਗਾ ਜੁਗਾੜ।
ਲਾ ਦੂੰਗੀ, ਮੇਰਾ ਤਾਂ ਮਨ ਅੱਕਿਆ ਪਿਆਗਾ, ਦੂਏ ਦਿਨ ਖੜ ਜਾਂਦੀ ਐ।
ਮੈਨੂੰ ਪਾਣੀ ਲਿਆ ਕੇ ਦੇ।
ਪਾਣੀ ਗਲਾਸ ਚ?
ਹਾਂ, ਗਲਾਸ ਚ, ਹੋਰ ਜੱਗ ਚ।
ਲਿਆ ਦਿੰਨੀ, ਲਿਆ ਦਿੰਨੀ, ਖੜ ਜਾ ਇੱਕ ਮਿੰਟ। ਲੈ ਲੈ ਕਹਿ ਲਿਆ, ਪਾਣੀ ਫੜ।
ਉਹ ਲੈ ਲੈ। ਉਹ ਠੰਡਾ ਪਾਣੀ ਲਿਆਈ।
ਠੰਡਾ ਸੀ ਤਾਂ ਫਰਿੱਜ ਛੱਡਤਾ ਲਾਉਣਾ ਰਾਤ ਨੂੰ, ਹੈਂ?
ਗਲ ਤਾਂ ਅੱਗੇ ਬੈਠੇ ਪਿਆ ਕੰਜਰ ਦਾ।
ਇੰਨਾ ਠੰਡਾ ਨਹੀਂ, ਮੈਂ ਤਾਂ ਦੋ ਦਿਨ ਨਹੀਂ ਆ ਟੂਟੀ ਵਾਲਾ। ਬੌਰੇ ਕੋ ਧਰਦਾ।
ਮੇਰੀ ਗੱਲ ਸੁਣ।
ਹਾਂ ਬੋਲ।
ਰੁਪਈਆ ਤਾਂ 2500।
ਕਿਉਂ?
ਜੇ ਤਾਂ ਕਰਾਉਣੀ ਹੈ, ਜੇ ਪੋਪਲਾ ਪਾਪਲੀ ਕਰਾਉਣੀ, ਉਹ ਤੇਰੀ ਮਰਜ਼ੀ ਹੈ।
ਵੇ ਹੁਣ ਤੂੰ ਮੇਰੇ ਤੋਂ 2500 ਲਏਗਾ? ਸ਼ਰਮ ਨਹੀਂ ਆਉਂਦੀ, ਤੂੰ ਮੇਰੇ ਤੋਂ ਪੈਸੇ ਮੰਗਦਾ?
ਕਿਉਂ, ਅਸੀਂ ਵੀ ਬਿੱਲ ਭਰਦੇ ਆਂ, ਸਾਡੀ ਵੀ ਦੁਕਾਨਦਾਰੀ ਹੈ ਇਹ।
2500 ਲਏਗਾ ਫਿਰ ਰਹਿਣ ਦੇ ਤੂੰ, ਛੱਡ ਦੇ ਬਸ, ਹੋ ਜਾ ਪਰੇ।
ਓਏ ਕਰਦਾ ਨਾ, ਮੰਨ ਜਾ, ਫੇਰ ਤੂੰ ਫੋਨ ਕਰੀ ਜਾਵੇਂਗੀ ਬਿੰਦੇ।
ਨਾ, ਮੈਂ ਨਵੀਂ ਹੀ ਚੱਕ ਲਿਆਉਂਗੀ, ਫਿਰ ਰਹਿਣ ਦੇ ਤੂੰ।
ਨਵੀਂ ਚ ਕੀ, ਇਹ ਵੀ ਨਵੀਂ ਬਣ ਜੂਗੀ ਜਦੋਂ ਰਿਪੇਅਰ ਹੋਊਗੀ ਸਾਰੀ।
2500 ਤਾਂ ਤੂੰ ਐ ਮੰਗ ਲਿਆ ਜਿਵੇਂ ਮੈਂ ਤੇਰੀ ਬਗਾਨੀ ਹੁੰਨੀ ਹੈਗੀ।
ਓਏ ਬਗਾਨੀ ਨਹੀਂ, ਜਿੰਨਾ ਹੁਣ ਮਹਿੰਗਾਈ ਹੋ ਗਈ ਬਾਹਲੀ, ਸਾਰਾ ਸਮਾਨ ਬਦਲਣਾ ਪਊਗਾ, ਸਾਰਾ ਕੁਝ ਕਰਨਾ ਪਊਗਾ। ਤੈਨੂੰ ਪਤਾ ਤਾਂ ਹੈਗਾ ਅੱਜ ਕੱਲ ਮਹਿੰਗਾਈ ਬਾਹਲੀ ਹੈ।
2500 ਨਹੀਂ ਹੈਗਾ, ਤੂੰ ਰੁਪਈਆ ਲੈਣਾ 2-400 ਰੁਪਈਆ ਲੈ ਲਈ, ਨਹੀਂ ਫਿਰ।
2-400 ਨਾਲ ਤਾਂ ਕੋਈ ਬੈਗ ਨਹੀਂ ਆਉਂਦਾ, ਨਾ ਟੱਟੂ ਨਹੀਂ ਆਉਂਦਾ। ਕਰਾਉਣ ਵਾਲੀ
ਆਪੇ ਲੈ ਆਈਂ, ਨਾ ਲਈ, ਮੈਨੂੰ ਨਹੀਂ ਪਤਾ ਹੈਗਾ।
ਚੱਜ ਨਾਲ ਕਰਾ ਲੈ, ਮੱਥਾ ਨਾ ਮਾਰ ਹੁਣ ਐਵੇਂ।
ਨਾ, ਮੈਂ ਤਾਂ ਨਵੀਂ ਹੀ ਚੱਕ ਲਿਆਉਂਗੀ।
ਟਣਕੀ ਵਾਂਗੂ ਟਣਕੂਗੀ ਮਸ਼ੀਨ ਜਦੋਂ ਮੇਰੀ ਠੀਕ ਕਰੀ ਹੋਈ।
ਤੇ ਪਹਿਲਾਂ ਵੀ ਤਿੰਨ ਵਾਰੀ ਕਰਾਈ ਹੈ, ਤੇ ਚੌਥਾ ਗੇੜਾ ਗਾ।
ਓਏ ਤਿੰਨ ਵਾਰੀ ਕਰਾਈ ਨਹੀਂ, ਜੇ ਚੱਜ ਦੇ ਮਿਸਤਰੀ ਦੇ ਹੱਥ ਜੋੜੇ ਹੁੰਦੇ ਕਾਹਨੂੰ ਖਰਾਬ ਹੁੰਦੀ ਸੀ? ਉਹ ਕਿਸੇ ਜਬਲੇ ਮਿਸਤਰੀ ਨੇ ਕੰਮ ਕਰਿਆ, ਚੱਜ ਦਾ ਮਿਸਤਰੀ ਤਾਂ ਹੁਣ ਆਇਆ ਪਹਿਲਾਂ।
ਜੇ ਤਾਂ ਹੁਣ ਤੇ ਤੋਂ ਹਿਸਾਬ ਚ ਆਉਂਦੀ ਹੈ ਤੇਰੇ ਕੋਈ ਗੱਲ ਤਾਂ ਕਰ ਜਾ, ਨਹੀਂ ਫਿਰ ਵਗ ਜਾ, ਚਾਹ ਪੀਣੀ ਆ, ਘੁੱਟ ਚਾਹ ਬਣਾ ਦੇਣੀ ਆ।
ਓਏ ਚਾਹ ਮੈਂ ਕਿਹੜੀ ਪੀਣੀ ਹੈ? ਮੈਂ ਤੈਨੂੰ ਐਂ ਦੱਸ ਵੀ ਕਰਨੀ ਹੈ ਹੁਣ।
ਤੇ ਤੈਨੂੰ ਕਰਨ ਖਾਤਰ ਹੀ ਬੁਲਾਇਆ, ਹੋਰ ਮੈਂ ਕਾਹਦੇ ਖਾਤਰ ਬੁਲਾਇਆ?
ਚੱਲ ਫਿਰ ਕਰ ਲੈਣੇ ਆ।
ਕਰ ਲੈ ਫਿਰ, ਕਰ ਲੈ।
ਕਰਦਾ ਮੈਂ ਠੀਕ।
25 ਦਾ ਵਾਲੇ ਨਹੀਂ ਹੈਗਾ।
ਓਏ ਕੋਈ ਨਹੀਂ ਦੇਣਾ ਆਧਾਰ ਕਾਰਡ।
ਥੋੜੇ ਥੋੜੇ ਕਰਕੇ ਦਊਂਗੀ ਮੈਂ ਤਾਂ।
ਓਏ ਥੋੜੇ ਥੋੜੇ ਕਰਕੇ ਦੇ ਜੀ, ਮੈਂ ਕਿਹੜਾ ਇੱਕੇ ਲਗਤ ਮੰਗਦਾ।
ਵਾਸਤੇ ਤੰਗ ਕਰੀ ਜਾਵੇਂ ਮੈਨੂੰ।
ਤੰਗ ਕਾਹਨੂੰ ਕਰਦਾ, ਫੜਾ ਮਾੜਾ ਜਿਹਾ ਕੱਢ ਕੇ ਪੇਚਕਸ ਪਲਾਸ।
ਕੀ ਬਣਾਵਾਂ? ਆਪਦਾ ਆਪ ਹੀ ਕਰਾ ਫਿਰ।
ਹਾਂ ਹਾਂ ਹਾਂ।
ਪਲਾਸ ਨਾਲ ਕੀ ਕਰੇਗਾ?
ਓਏ ਆਹ ਖੋਲਣੇ ਪੈਣਗੇ ਨਟ ਜੇ ਕੰਜਰ ਦੇ।
ਸੰਤ ਜਿਹੜਾ ਖਾਸੀ ਚੱਕੀ ਫਿਰਦਾ ਵੇ।
ਓਏ ਸੰਦ ਨਾ ਬਾਹਲੇ।
ਵੇ ਤੈਨੂੰ ਮਠਿਆਈ ਕਿਹਨੇ ਦਿੱਤੀ ਆ ਵੇ?
ਉਹ ਮਠਿਆਈ ਤਾਂ ਕੇਸਰ ਕਹਿ ਦਿੱਤੀ ਹੈ ਕੱਦੂ ਦੇ ਨੇ ਮੈਨੇ ਦੇ।
ਹੈਂ, ਮੇਰੇ ਵਾਸਤੇ ਲਿਆਏਗਾ?
ਉਹ ਕੱਦੂ ਨੇ ਦੇ ਦਾ ਕੰਜਰ ਦੇ ਪ੍ਰੈਸ ਨਿਕਲੀ ਨਵੀਂ।
ਚੱਲ ਫੇਰ ਨੀ ਮੈਂ ਖਾਂਦੀ, ਮੈਂ ਤਾਂ ਵਿੱਚ ਹੀ ਪਾਤਾ।
ਆ ਲੈ। ਵਿੱਚ ਕਾਹਨੂੰ ਪਾਉਣਾ ਸੀ?
ਉਹ ਪਾਤਾ, ਮੈਂ ਨੀ ਖਾਂਦੀ ਖਬਰ ਪੂਰਾ ਕੁਛ ਕਰਾ ਕੇ ਦੇਤਾ।
ਓਏ ਲੈ ਕੰਜਰ ਦਾ ਟੈਟ ਹੀ ਵਾਲਾ ਹੋ ਰਿਹਾ ਬੈਰਿੰਗ, ਇੱਕ ਤਾਂ ਚਾਬੀ ਭੁੱਲਿਆ, ਟੈਟ ਵਾਲਾ ਹੋ ਰਿਹਾ ਵਿੱਚੋਂ ਹੱਥ ਪਾ ਕੇ ਦੇਖ।
ਹੋਰ ਆ ਦੇ, ਇਹੀ ਤਾਂ ਘੁੰਮਦੀ ਨੀ ਹੈਗੀ।
ਉਹ ਘੁੰਮਣ ਤਾਂ ਲਾ ਦਾਂਗੇ।
ਫੇਰ ਹੁਣ
ਹੁਣ ਰੈਲਾ ਕਰਨਾ ਪਊ, ਗਲੀਸ ਲਾਉਣੀ ਪਊ ਮਾੜੀ ਜਿਹੀ ਤੇ।
ਤੇਰੇ ਕੋਲ ਹੈ ਨੀ?
ਉਹ ਮੇਰੇ ਕੋਲ ਹੈਗੀ ਹੈ ਗਲੀਸ। ਆਹੋ ਮੜੀ। ਇੱਕ ਤਾਂ ਮਿਸਤਰੀ ਕੰਜਰ ਦੇ ਚੇਲੇ ਵੀ ਨਹੀਂ ਮੇਰੇ ਨਾਲ ਹੱਥ ਵਟਾਉਂਦੇ, ਫਿਰ ਆਖਾਂ ਮੈਂ ਨਾਲ ਵਗ ਚਲੋ ਮੈਨੂੰ।
ਮੈਂ ਮੈਨੂੰ ਰੱਖ ਲੈ।
ਤੂੰ ਕੀ ਕਰੇਂਗੀ, ਅਸੀਂ ਧੱਕੇ ਪਏ ਆ ਦੁਕਾਨਦਾਰੀ ਤੋਂ। ਲੈ ਹੁਣ ਆਹ ਤਾਂ ਸੈੱਟ ਹੋ ਗਿਆ, ਤਾਂ ਰਹੀ ਸੀ ਮਾੜੀ ਮਾੜੀ ਟਾਈਟ ਕਰਤੀ ਕੱਸ ਕੇ ਨਟ ਇਧਰੋਂ।
ਹਾਂ ਤੇ ਇਹ ਵੀ ਇਹੀ ਕਰਿਆ।
ਆ ਦੇਖ ਹੱਥ ਲਾ ਕੇ, ਠੀਕ ਹੈ ਨਾ ਹੁਣ?
ਹਾਂ ਤਾਂ ਲੋਟ ਹੈ ਤੇ ਫਿਰ ਵੀ ਬਾਤ ਜੀ ਕਰਦੀ ਹੈ।
ਓਏ ਬਾਜ ਤਾਂ ਕਰੂਗੀ, ਹਜੇ ਤਾਂ ਨਵੀਂ ਹੈ।
ਚੱਲ ਕਰਦੇ ਬੰਦ।
ਜਦੋਂ ਬੈਰੰਗ ਠੋਕ ਕੇ ਪਾਈ ਉਦੋਂ ਨੀ ਕਰਦੀ ਆਵਾਜ਼। ਹੁਣ ਮਾੜੀ ਚਲਾ ਕੇ ਦੇਖਾਂ। ਕਿਉਂ ਹੋ ਗਈ ਨਾ ਕਿੱਦਾਂ?
ਚੱਲ ਵੀ ਕਰਦੇ ਬੰਦ। ਆਏ ਤਾਂ ਇਹ ਚੱਲ ਪੈਂਦੇ, ਕੱਪੜੇ ਧੋਣ ਹਾਣੀ ਅੜ ਜਾਂਦਾ ਇਹਦੇ ਵਿੱਚ।
ਅੜਦਾ ਕਾਹਨੂੰ ਮੈਂ ਜਾ ਕੇ ਠੋਕਦਾ ਨਹੀਂ ਹੈ ਰਜਾਈਆਂ, ਫਿਰ ਮਿਸਤਰੀ ਨੂੰ ਦੋਸ਼ ਦਿੰਨੀ ਹੈਗੀ ਆਹ ਨਹੀਂ ਕਰਿਆ।
ਤੇ ਨਹੀਂ ਆਏ ਪਰਲੇ ਪਾਸੇ ਅੜ ਜੇ ਜਾਂਦਾ ਗਾ, ਉਹ ਨਾ ਗੇਅਰ ਦੇ ਡਾਊਨ ਲੱਗ ਜਾਂਦੀ ਹੈ।
ਅੱਛਾ ਨਾ ਗੀਜ਼ਰ ਜਿਹਾ ਕਹਿੰਦੀ ਸੀ ਮਾੜਾ ਜਿਹਾ ਲੋਡ ਕਰਨਾ, ਕਿਹੜਾ ਗੀਜ਼ਰ ਹੈ?
ਗੀਜ਼ਰ ਵੀ ਆ, ਮਸ਼ੀਨ ਵੀ ਅੰਦਰ ਕੱਪੜੇ ਸਿਉਣ ਵਾਲੀ ਮੇਰੇ ਵਾਲੀ।
ਅੱਛਾ ਉਹ ਤਾਂ ਫੇਰ ਦੇਖਾਂਗੇ, ਗੀਜ਼ਰ ਇਧਰਲੇ ਪਾਸੇ ਮੈਨੂੰ ਲੱਗਦਾ ਹੈਂ?
ਹਾਂ, ਅੰਦਰ ਆ।
ਅੰਦਰ ਹੈ।
ਉਹ ਤੇ ਵਗ ਜਾ, ਵਗ ਜਾ, ਤੂੰ ਵਗ ਜਾ।
ਅੱਛਾ ਦੇਖਣਾ। ਉਹ ਮੈਨੂੰ ਕੀ ਦੇਖਦਾ ਕੰਜਰ ਦਾ।
ਲੈ ਦੇਣਾ ਹੁਣ ਘਰ ਰਾਤ ਆ।
ਅੱਛਾ ਉਹ ਲਾਈਟ ਦੀ ਤਾਂ ਚੱਲਦੀ ਨੀ ਬੱਤੀ।
ਲਾਈਟ ਆ ਲੈ ਲਾਲ।
ਅੱਛਾ ਚੱਲੀ ਤਾਂ ਜਾਂਦਾ ਕਹਿੰਦੇ ਸੀ ਦੋ ਬੱਤੀਆਂ ਨਹੀਂ ਆਉਂਦਾ ਤਾਂ ਇੱਕ ਛੱਡ।
ਚੱਲ ਪਾਣੀ ਤੱਤਾ ਘੱਟ ਦਿੰਦਾ ਗਾ, ਕੱਢ ਕੇ ਦੇਖ।
ਅੱਛਾ ਦਿੰਦਾ ਨੀ ਪਾਣੀ ਜਮਾ?
ਨਾ।
ਉਹ ਦੇਣ ਦਾ ਲਾ ਦੂ ਪਹਿਲਾਂ ਕੰਜਰ ਦਾ, ਫਿਰ ਵੀ ਪੁਰਾਣਾ ਮਿਸਤਰੀ ਆਗਾ, ਪੁਰਾਣਾ ਮਿਸਤਰੀ ਆ ਕੰਜਰ ਦਾ। ਹੈਂ ਇਹ ਕਿਵੇਂ ਨਹੀਂ ਚੱਲੂਗਾ, ਚਲਾ ਦੂੰਗਾ। ਕਿਉਂ ਐ ਦੇਖ ਹੁੰਦਾ ਨਾ।
ਹਾਂ, ਆ ਟੂਟੀ ਤੇ ਦੇਖ ਪਾਣੀ ਕੱਢ ਕੇ।
ਉਹ ਜਮਾਂ ਨਜ਼ਾਰੇ ਦੇ ਦੂ, ਤੱਤਾ ਪਾਣੀ ਆ ਉੱਤੇ ਪਾ ਪਾ ਨਹਾਈ ਜਾਈਂ।
ਹਾਂ, ਇੱਥੋਂ ਇਹ ਦੇਖ।
ਠੀਕ ਹੈ ਨਾ?
ਆਹੋ।
ਲੋਟ ਹੈ?
ਆਹੋ, ਲੋਟ ਆ।
ਚੱਲ ਫਿਰ, ਚੱਲ। ਹਾਂ, ਓਏ ਕਰੀ ਜਾਂਦੀ ਐ ਕੱਪੜਾ ਪੂਰੀ ਦੇ ਅੱਗ ਵਰਗਾ ਹੁੰਦਾ ਨਾ, ਫਿਰ ਵੀ ਕੈਲਾ ਮਿਸਤਰੀ ਕਹਿੰਦੇ ਮੈਨੂੰ ਕੈਲਾ।
ਚਾਹ ਪੀਏਗਾ, ਬਣਾਵਾਂ?
ਤੂੰ ਬਣਾ ਲੈ ਘੁੱਟ, ਨਾ ਤਾਂ ਬਣਾਉਣੀ ਆ, ਮੰਗ ਫਿਰਦੀ ਐ ਕੋੜ ਕਿੱਲੀ ਮੰਗ।
ਸਾਡੇ ਦੁੱਧ ਨਹੀਂ ਹੈਗਾ, ਦੁੱਧ ਲੈ ਕੇ ਆਉਣਾ ਪਊ ਤੈਨੂੰ।
ਉਹ ਦੁੱਧ ਹੁਣ ਮੈਂ ਕਿੱਥੋਂ ਲਿਆਵਾਂ? ਦੁੱਧ ਤੂੰ ਲਿਆ।
ਵੇ ਉਹਨਾਂ ਦੇ ਜਾਂਦੀ ਹੁੰਦੀ ਆ, ਡੇਅਰੀ ਅੱਜ ਬੰਦ ਪਈ ਆ।
ਕਿਹੜੀ ਬੰਦ ਆ?
ਅੱਜ ਐਤਵਾਰ ਆ, ਤਾਂ ਕਰਕੇ।
ਐਤਵਾਰ ਨੂੰ ਕਿਹੜਾ ਦਿਨ ਕਢਾਇਆ ਹੋਇਆ ਕੰਜਰ ਦਾ?
ਪਤਾ ਨਹੀਂ ਅੱਜ ਐਤਵਾਰ ਆ, ਕਿਤੇ ਗਿਆ ਹੈਗਾ।
ਕੋਈ ਚੰਗਾ ਚਾਹ ਪਿਆ ਦੇ ਘੁੱਟ ਜੀ ਤੇ ਪਿਆ ਦੇ।
ਮਾਰੂ ਬਣਾ ਕੇ ਲਿਆ ਦੇਣੀ, ਪੀ ਲਾ।
ਤੂੰ ਮਾਰੂ ਦੇ ਦੇ, ਨਾ ਤੂੰ ਦਿੰਨੀ ਐ ਨਾ ਕੁਛ ਕਰਦੀ ਐ। ਕੱਲਾ ਬਸ ਐਂ ਕਹਿੰਦਾ ਨੀ ਕਿ ਆਹ ਚਾਹ ਮੈਂ ਤੈਨੂੰ ਉਹੀ ਗੱਲ ਹੈ ਨਾ, ਮਿਸਤਰੀਆਂ ਦੇ ਪੱਕੀ ਮੇਜ਼ ਬਾਕੀ ਕਾਹਨੂੰ ਦਿੰਨੀ ਆ, ਉਹ ਕਰਦੀ ਦੀ ਉਹਨਾਂ ਦੀ ਜਬਕ ਝੂਟੇ ਕਹਿੰਦਾ, ਹੋਰ ਕੀ ਕੀ ਕਰੇ।
ਵੇ ਦੁੱਧ ਦੇ ਨਾਲ ਨਾਲ ਸਾਡੇ ਤਾਂ ਚਾਹ ਪੱਤੀ ਵੀ ਨਹੀਂ ਹੈਗੀ।
ਓਏ ਹੁਣ ਚਾਹ ਪੱਤੀ ਵੀ ਨਹੀਂ ਹੈਗੀ?
ਨਾ, ਚੱਲ ਕੋਈ ਨਾ, ਮੇਰੀ ਗੱਲ ਸੁਣ, ਕਦੇ ਫੇਰ ਆਏਗਾ ਨਾ, ਉਹਦੇ ਤੈਨੂੰ ਦੁੱਧ 'ਚ ਪੱਤੀ ਪਾ ਕੇ ਪਿਆ ਦੂੰ।
ਉਹ ਕੈਲੇ ਦੀ ਤਾਂ ਕੰਜਰ ਦੀ ਕਿਸਮਤ ਹੀ ਮਾੜੀ ਹੈ, ਜਿਹਦੇ ਜਾਣਾ ਕਹਿ ਦਿੰਦੇ, ਕੋਈ ਕਹਿੰਦਾ ਦਾ ਦੁੱਧ ਨਹੀਂ, ਕੋਈ ਕਹਿੰਦਾ ਦਾ ਚਾਹ ਨਹੀਂ।
ਚੱਲ ਐਂ ਕਰ, ਮੇਰੇ ਘਰ ਵਾਲਾ ਆਉਣ ਵਾਲਾ ਹੁਣ, ਹੁਣ ਲੰਘ ਜਾ ਤੂੰ, ਉਹ ਸ਼ੱਕ ਜੀ ਕਰਦਾ ਤੇਰੇ ਤੇ।
ਓਏ ਸ਼ੱਕ ਨੂੰ ਕਿਹੜਾ ਮੈਂ ਕੰਜਰ।
ਨਹੀਂ, ਤੇ ਉਹਨੂੰ ਪਤਾ ਹੈਗਾ ਵੀ ਇੱਜ਼ਤ ਪੱਖੋਂ ਲੋਟ ਨਹੀਂ ਹੈਗਾ ਤੂੰ।
ਮੈਂ ਜਦੋਂ ਕਰਨਾ ਸੀ ਉਦੋਂ ਤਾਂ ਜਰਕ ਨੇ ਸੱਦ ਲਿਆ ਕੈਲੇ ਨੂੰ ਵੀ ਆ ਜਾ ਯਾਰ।
ਹੈ ਨਹੀਂ ਸੀ ਘਰੇ ਤਾਂ ਸੱਦ ਲਿਆ, ਤੇਰੇ ਬਿਨਾਂ ਕੋਈ ਮਿਸਤਰੀ ਨਹੀਂ ਹੈਗਾ ਪਿੰਡ 'ਚ।
ਹੂੰ।
ਚੱਲ ਐਂ ਕਰ, ਵਗ ਜਾ ਛੇਤੀ ਜਾ।
ਹੁਣ ਪੈਸੇ ਕਿੱਦੇ ਦੇ ਦੇਂਗੀ?
ਕੰਮ ਤਾਂ ਤੂੰ ਮੇਰਾ ਕਰਿਆ ਨਹੀਂ, ਤੈਨੂੰ ਪੈਸੇ ਕਾਹਦੇ ਦੇਵਾਂ ਮੈਂ?
ਹਾਂ, ਹੁਣ ਟੱਲੀ ਵਾਂਗੂ ਤਾਂ ਟਣਕਦੀ।
ਕੋਈ ਨਾ, ਇਹ ਲੈ ਲਈ 150 ਜਿਹੜਾ ਲੈਣਾ ਗਾ, 2500 ਤੈਨੂੰ ਇੰਨੇ ਕੁ ਕੰਮ ਦਾ ਥੋੜੀ ਦਊਂਗੀ ਮੈਂ।
ਉਹੀ ਗੱਲ ਹੈ, ਐਂ ਕੰਮ ਛੱਡਣਾ ਪਊ, ਤੁਹਾਡੇ ਵਰਗੇ ਛਡਾਉਣਗੇ ਕੰਮ ਕੈਲੇ ਦਾ, ਤੂੰ ਨਹੀਂ ਛੱਡਦਾ ਸੀਗਾ।
ਚੱਲ ਕੋਈ ਨਾ, 2500 ਦਾ ਲੈ ਲਈ, ਜਾ ਵਗ ਜਾ ਹੁਣ, ਤੇ ਮੇਰੀਆਂ ਨਾ ਲੱਤਾਂ ਤੁੜਾ ਦੀਂ।
ਓਏ ਲੱਤਾਂ ਤੁੜਾਉਣ ਨੂੰ ਤਾਂ ਜਰਕ ਨੇ ਫੋਨ ਕਰਤਾ, ਕੈਲਾ ਇੰਨਾ ਵਿਹਲਾ ਨਹੀਂਗਾ, ਕੈਲੇ ਕੋਲੇ ਸਮਾਨ ਬਹੁਤ ਹੈਗਾ।
ਕੋਈ ਨਾ, ਪਿੰਡ 'ਚ ਕਿਸੇ ਹੋਰ ਦੇ ਪੱਖੇ ਪੁੱਖੇ ਸਮਾਰਿਆ ਲਾਇਆ, ਕਿਸੇ ਦੇ ਲਾਇਆ।
ਦੂਜਾ ਕਰਨਾ ਕੈਲੇ ਦਾ ਨਹੀਂ ਤਾਂ।
ਤੂੰ ਤਾਂ ਮੇਰੇ ਧਵਾ ਤੇ ਕੱਪੜੇ ਜਿਹੜੇ ਧਵਾਉਣੇ ਸੀ। ਚੰਗਾ।
ਉਹ ਕਹਿ ਲਿਆ ਕੰਜਰ ਦਿਆ, ਪੈਸੇ ਦੇਣ ਵਾਰੀ ਦਿੰਦੇ ਨੀ ਗੇ, ਹੈਂ, ਫਰੀ ਦੀ ਮਾਰਦੇ ਆ ਸਾਰੇ। ਮਿਸਤਰੀਆਂ ਦੇ ਕੀ ਦੋਸ਼ ਆ, ਤਾਂ ਹੀ ਤਾਂ ਕੰਮ ਛੱਡਣ। ਉਹ ਕੰਜਰ ਦੇ ਕਹਿ ਲਿਆ, ਇਹਦੇ ਤਾਂ ਅੰਦਰ ਅੱਗ ਲੱਗੀ ਸੀਗੀ, ਅੱਗ ਬੁਝਾਉਣੀ ਸੀ। ਕਾਹਨੂੰ ਮਸ਼ੀਨ ਖਰਾਬ ਹੋਈ ਸੀ, ਕਾਹਨੂੰ ਗੀਜ਼ਰ ਖਰਾਬ ਹੋਇਆ ਸੀਗਾ। ਜਦੋਂ ਭੁੱਖ ਲਹਿ ਗਈ, ਅੰਦਰ ਵੜ ਤਾਂ ਗਈ, ਗੱਲ ਕਰ ਕੰਦੀ ਨੇ ਸਮਾਰ ਕੇ ਕੰਮ ਕਰਿਆ ਨਹੀਂ ਪੂਰਾ ਟੈਚ। ਜੇ ਕੰਮ ਕਰਾਉਣ ਵਾਲੀ ਹੁੰਦੀ, ਕਰਾ ਲਾਂਦੀ। ਉਹ ਕਹਿੰਦੇ ਪੋਪਲਾ ਪਾਪਲੀ ਹੋਈ ਹੈ, ਉਹਦੇ ਨਾਲ ਕੀ ਨਜ਼ਾਰਾ ਆਉਂਦਾ ਹੈਗਾ। ਹੁਣ ਪੈਸੇ ਮੇਰੇ ਕੋਲ ਪਤਾ ਨਹੀਂ ਦੇਊ, ਪਤਾ ਨਹੀਂ ਨਾ ਦੇਊਗੀ, ਪਤਾ ਨਹੀਂ ਕੁੜੀ ਚੋਦੇ ਨੇ। ਸਾਨੂੰ ਤਾਂ ਕੰਮ ਛੱਡਣਾ ਹੀ ਪਊਗਾ। ਲੈ ਕਹਿ ਲਿਆ, ਹੁਣ ਇਸ ਤੋਂ ਬਾਅਦ ਕਿਸੇ ਨਾਲ ਨਹੀਂ ਕਰਦੇ। ਇਹ ਤਾਂ ਕੰਜਰ ਦੀ ਮਾਂਜੂਗੀ, ਨਾਲੇ ਉਹ ਕਹਿੰਦੇ ਹੁੰਦੇ ਨਾ, ਕੂਕਿਆਂ ਦੇ ਡੋਲ ਵਾਂਗੂ ਮਾਂਜ ਦੂਗੀ। ਹੈਂ, ਮੈਂ ਕਹਿੰਦਾ ਸੀ ਕਾਹਨੂੰ ਕਾਹਨੂੰ ਕਰਵਾਊਗੀ ਨੇ, ਪਤਾ ਲਵਾਊਗੀ ਗੁਆਂਢੀਆਂ ਨੂੰ। ਨਾਲੇ ਕਹਿੰਦੇ, ਉਹ ਕਹਿੰਦੇ ਨੇ ਗੱਲ ਉੱਡ ਗਈ, ਉੱਡ ਗਈ, ਇਹ ਡੱਕਰੂਗੀ। ਦੇ ਤੇ ਝੂਟੇ ਕਹਿ ਲਿਆ, ਨਜ਼ਾਰੇ ਦੇ ਤੇ।